ਇਹ ਹਰ ਪ੍ਰਭ ਮੇਰਾ ਪੀਨੇ ਤਨਾਸਰੀ ਮਹੱਲਾ ਚੌਥਾ ਗੁਣ ਕਹੋ ਹਰ ਲਹੁ ਕਰ ਸੇਵਾ ਸਤਗੁਰ ਇਹ ਵਾਰ ਹਰ ਹਰ ਨਾਮ ਧਿਆਈ ਹਰ ਦਰਗਹ ਭਾਵਹਿ ਫਿਰ ਜਨਮ ਨ ਆਵਹਿ ਹਰ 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 ਜੋਤ ਸਮਾਈ ਜਪ ਮੰਨ ਨਾਮ ਹਰੀ ਹੋ へ ਸਰਬ ਸੁਖੀ ਹਰ ਜਸੂਚ ਸਭਨਾ ਤੇ ਉਪਰ ਹਰ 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 ਸੇਵ ਛਡਾਈ ਰਹਾਉ ਹਰ ਕਿਰਪਾ ਨਿਦਕੀਨੀ ਗੁਰ ਭਗਤ ਹਰ ਦੀਨੀ ਤਬ ਹਰ ਸਿਉ ਪ੍ਰੀਤ ਬਨਿ ਆਈ ਬਹੁ ਚਿੰਤ ਵਿਸਾਰੀ ਹਰ ਨਾਮ ਓਰ ਧਾਰੀ ਨਾਨਕ ਹਰ ਭਏ ਹੈ ਸਖਾਈ ਤਨਾਸਰੀ ਮਹਲਾ 4 ਹਰ ਪੜ ਹਰ ਲੇਖ ਹਰ ਜਪ ਹਰ ਗਾਓ ਹਰ ਭਉਜਲ ਪਾਰ ਉਤਾਰੀ ਮਨ ਬਚਨ ਹਿਰਦੈ ਧਾਏ ਹਰ ਹੋਏ ਸੰਤੋਸ਼ਟ ਏਵ ਭਣ ਹਰ ਨਾਮ ਮਰਾਰੀ ਮਨ ਜਪਿਐ ਹਰ ਜਗਦੀਸ ਮਿਲ ਸੰਗਤ ਸਾਧੂ ਮੀਤਾ ਸਦਾ ਆਨੰਦ ਹੋਐ ਦਿਨ ਰਾਤੀ ਹਰ ਕੀਰਤ ਕਰ ਬਨਵਾਰੀ ਰਹਾਉ ਹਰ ਹਰ ਕਰੀ ਦ੍ਰਿਸ਼ਟ ਤਬ ਭਯੋ ਮਨ ਉਦਮ ਹਰ ਹਰ ਨਾਮ ਜਪਿਓ ਗਤ ਭਈ ਹਮਾਰੀ ਜਨ ਨਾਨਕ ਕੀ ਪਾਤ ਰਾਖ ਮੇਰੇ ਸੁਆਮੀ ਹਰ ਆਏ ਪਰਿਓ ਹੈ ਸਰਨ ਤੇ ਮਾਰੀ ਤਨਾਸਰੀ ਮਹੱਲਾ ਚੌਥਾ 84 ਸਿੱਧ ਬੁੱਧ 33 ਕੋਟ ਮਨ ਜਨ ਸਭ ਚਾਹੈ ਹਰ ਜੀਉ ਤੇਰੋ ਨਾਮ ਗੁਰ ਪ੍ਰਸਾਦ ਕੋ ਬਿਰਲਾ ਪਾਵੇ ਜਿਨ ਕੋ ਨਲਾਟ ਲਿਖਿਆ ਧੁਰ ਭਾਉ ਜਪਮਨ ਰਾਮੈ ਨਾਮ ਹਰ ਜਸ ਊਤਮ ਕਾਮ ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ ਹਉ ਤਿਨ ਕੈ ਸਦ ਬਲੇ ਹਰੈ ਜਾਉ ਰਹਾਉ ਸਰ ਲਾਗਤ ਪ੍ਰਤਪਾਲਕ ਹਰ ਸੁਆਮੀ ਜੋ ਤੁਮ ਦੇਹੋ ਸੋਈ ਹਉ ਪਾਉ ਦੀਨ ਦਿਆਲ ਕਿਰਪਾ ਕਰ ਦੀਜੈ ਨਾਨਕ ਹਰ ਸਿਮਰਨ ਕਾ ਹੈ ਚਾਉ ਤਨਾਸਰੀ ਮਹੱਲਾ ਚੌਥਾ ਸੇਵਕ ਸਿੱਖ ਪੂਜਣ ਸਭ ਆਵਹਿ ਸਭ ਗਾਵਹਿ ਹਰ ਹਰ ਊਤਮ ਬਾਣੀ ਗਾਵਿਆ ਸੁਨਿਆ ਤਿਨ ਕਾ ਹਰ ਥਾਏ ਪਾਵੈ ਜਿਨ ਸਤਗੁਰ ਕੀ ਆਗਿਆ ਸਤ ਸਤ ਕਰ ਮਾਨੀ ਬੋਲੋ ਭਾਈ ਹਰ ਕੀਰਤ ਹਰ ਭਵਜਲ ਤੀਰਤ ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ ਹਰ ਕਥਾ ਜਿਨ ਜਨ ਹੋ ਜਾਨੀ ਰਹਾਉ ਆਪੇ ਗੁਰ ਚੇਲਾ ਹੈ ਆਪੇ ਆਪੇ ਹਰ ਪ੍ਰਭ ਚੋਜ ਵਡਾਨੀ ਜਨ ਨਾਨਕ ਆਪ ਮਲਾਏ ਸੋਈ ਹਰ ਮਿਲਸੀ ਅਵਰ ਸਭ ਤਿਆਗ ਓਹਾ ਹਰ ਭਾਨੀ ਤਨਾਸਰੀ ਮਹੱਲਾ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਤੀਨਾ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾ ਸਰਬ ਸੁਖ ਪਾਵੈ ਮੇਰੇ ਮਨਾ ਜਪਮਨ ਸਤਨਾਮ ਸਦਾ ਸਤਨਾਮ ਹਲਤ ਪਲਤ ਮੁਖ ਊਜਲ ਹੋਈ ਹੈ ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾਉ ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਤੀਨੀ ਵੱਡ ਭਾਗੀ ਹਰ ਜਪਣਾ ਜਨ ਨਾਨਕ ਕਉ ਗੁਰ ਇਹ ਮਤ ਦੀਨੀ ਜਪ ਹਰ ਪਵ ਜਲ ਤਰਨਾ ਧਨਾਸਰੀ ਮਹਲਾ 4 ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਈ ਅਮਰੀ ਬੇਦਨ ਤੂੰ ਜਾਣਤਾ ਸਾਹਾ ਅਵਰ ਕਿਆ ਜਾਣੈ ਕੋਈ ਰਹਾਉ ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ ਤੇਰਾ ਕੀਆ ਸੱਚ ਸਭ ਹੋਈ ਝੂਠਾ ਕਿਸ ਕੋ ਆਖੀਐ ਸਾਹਾ ਦੂਜਾ ਨਾਹੀ ਕੋਈ ਸਭਨਾ ਵਿੱਚ ਤੂੰ ਵਰਤਦਾ ਸਾਹਾ ਸਭ ਤੁਝਹਿ ਧਿਆਵੈ ਦਿਨ ਰਾਤ ਸਭ ਤੁਝ ਹੀ ਥਾਮਹੁ ਮੰਗਦੇ ਮੇਰੇ ਸਾਹਾ ਤੂੰ ਸਭਨਾ ਕਰਹਿ ਇਕ ਦਾਤ ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ ਤੁਜ ਤੇ ਬਾਹਰ ਕੋਈ ਨਾਹੀ ਸਭ ਜੀ ਤੇਰੇ ਤੂੰ ਸਭ ਸਦਾ ਮੇਰੇ ਸਾਹਾ ਸਭ ਤੁਝ ਹੀ ਮਾਹੀ ਸਮਾਹੀ ਸਭ ਮਾਂ ਕੀ ਤੋ ਆਸ ਹੈ ਮੇਰੇ ਪਿਆਰੀ ਸਭ ਤੁਝ ਹੈ ਧਾਵਹਿ ਮੇਰੇ ਸਾਹਾ ਜਿਉਂ ਭਾਵੈ ਤਿਉਂ ਰੱਖ ਤੂੰ ਮੇਰੇ ਪਿਆਰੀ ਸਚ ਨਾਨਕ ਕੇ ਪਾਤਸ਼ਾਹ ਤਨਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਭਵ ਖੰਡਨ ਦੁਖ ਪੰਜਨ ਸੁਆਮੀ ਭਗਤ ਵੱਚਲ ਨਿਰੰਕਾਰੀ ਕੋਟ ਪਰਾਧ ਮਿਟੇ ਖਿਨ ਭੀਤਰ ਜਾਂ ਗੁਰਮੁਖ ਨਾਮ ਸੁਮਾਰੇ ਮੇਰਾ ਮਨ ਲਾਗਾ ਹੈ ਰਾਮ ਪਿਆਰੀ ਦੀਨ ਦਿਆਲ ਕਰੀ ਪ੍ਰਭ ਕਿਰਪਾ ਵਸਕੀਨੇ ਪੰਜ ਦੂ ਤਾਰੇ ਰਹਾਉ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ ਤੇਰੇ ਭਗਤ ਸੋਹੈ ਦਰਬਾਰੀ ਸਰਬ ਜੀਆਂ ਕੇ ਦਾਤੇ ਸੁਆਮੀ ਕਰ ਕਿਰਪਾ ਲਿਓ ਉਬਾਰੀ ਤੇਰਾ ਵਰਨ ਨਾ ਜਾਪੈ ਰੂਪ ਨਾ ਲਕੀਐ ਤੇਰੀ ਕੁਦਰਤ ਕੌਣ ਵਿਚਾਰੇ ਜਲ ਥਲ ਮਹੀਲ ਰਵਿਆ ਸਰਬ ਠਾਈ ਅਗਮ ਰੂਪ ਗਿਰਧਾਰੀ ਕੀਰਤ ਕਰਹਿ ਸਗਲ ਜਨ ਤੇਰੀ ਤੂੰ ਅਬ ਨਾਸੀ ਪੁਰਖ ਮਰਾਰੀ ਜਿਉ ਭਾਵੈ ਤਿਉ ਰਖੋ ਸੁਆਮੀ ਜਨ ਨਾਨਕ ਸਰਨ ਦੁਆਰੀ ਤਨਾਸਰੀ ਮਹੱਲਾ ਪੰਜਵਾ ਬਿਨ ਜਲ ਪ੍ਰਾਨ ਤਜੇ ਹੈ ਮੀਨਾ ਜਿਨ ਜਲ ਸਿਉ ਹੇਤ ਬਡਾਇਓ ਕਮਲ ਹੇਤ ਬਿਨ ਸਿਉ ਹੈ ਭਵਰਾ ਓਨ ਮਾਰਗ ਨਿਕਸ ਨਾ ਪਾਇਓ ਅਭਮਨ ਏਕਸਿ ਸਿਉ ਮੋਹ ਕੀਨਾ ਮਰੈ ਨਾ ਜਾਵੇ ਸਦ ਹੀ ਸੰਗੇ ਸਤਗੁਰ ਸ਼ਬਦੀ ਚੀਨਾ ਰਹਾ ਕਾਮ ਹੀਤ ਕੁੰਚਰ ਲੈ ਫਾਂਕਿਓ ਉਹ ਪਰਵਸ ਭਇਓ ਬੇਚਾਰਾ ਨਾ ਦੇਹਿਤ ਸਿਰ ਡਾਰਿਓ ਕੁਰੰਕਾ ਹੋ ਸਹੀ ਹੀਤ ਬਿਦਾਰਾ ਦੇਖ ਕਟੰਬ ਲੋਭ ਮੋਹਿਓ ਪ੍ਰਾਣੀ ਮਾਇਆ ਕਉ ਲਪਟਾਨਾ ਹਤ ਰਚਿਓ ਕਰ ਲੀਨੋ ਆਪਣਾ ਹੁਣ ਛੋੜ ਸਰਾ ਪਰ ਜਾਣਾ ਬਿਨ ਗੋਬਿੰਦ ਅਵਰ ਸੰਗ ਨੇਹਾ ਉਹ ਜਾਣੋ ਸਦਾ ਦੁਹੇਲਾ ਕਹੋ ਨਾਨਕ ਗੁਰ ਇਹ ਬੁਝਾਇਓ ਪ੍ਰੀਤ ਪ੍ਰਭੂ ਸਦ ਕੇਲਾ ਤਨਾਸਰੀ ਮਹੱਲਾ ਪੰਜਵਾ ਕਰ ਕਿਰਪਾ ਦੀਓ ਮੋਹਿ ਨਾਮਾ ਵੰਦਨ ਤੇ ਛੁਟ ਕਾਇ ਮਨ ਤੇ ਬਿਸਰਿਓ ਸਗਲੋ ਤੰਦਾ ਗੁਰ ਕੀ ਚਰਣੀ ਲਾਇ ਸਾਧ ਸੰਗ ਚਿੰਤ ਬਰਾਨੀ ਛਾਡੀ ਅਹੰ ਬੁੱਧ ਮੋਹ ਮਨ ਬਾਸਨ ਦੇ ਕਰ ਗਢਾ ਗਾਢੀ ਰਹਾ ਨਾ ਕੋ ਮੇਰਾ ਦੁਸ਼ਮਨ ਰਹਿਆ ਨਾ ਹਮ ਕਿਸਕੇ ਬੈਰਾਈ ਬ੍ਰਹਮ ਪ੍ਰਸਾਰ ਪਸਾਰੇ ਓ ਪੀਤਰ ਸਤਿਗੁਰ ਤੇ ਸੋ ਜੀ ਪਾਈ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ ਦੂਰ ਪਰਾਇਓ ਮਨ ਕਾ ਬਿਰਹਾ ਤਾਂ ਮੇਲ ਕੀਓ ਮੇਰੇ ਰਾਜਨ ਬਿਨ ਸਿਓ ਠੀਠਾ ਅੰਮ੍ਰਿਤ ਵੂਠਾ ਸ਼ਬਦ ਲਗੋ ਗੁਰ ਮੀਠਾ ਜਲ ਥਲ ਮਹੀਅਲ ਸਰਬ ਨਿਵਾਸੀ ਨਾਨਕ ਕਰਮਈਆ ਢੀਠਾ ਤਨਾ ਸ੍ਰੀ ਮਹੱਲਾ ਪੰਜਵਾ ਜਬ ਤੇ ਦਰਸ਼ਨ ਭੇਤੇ ਸਾਧੂ ਭਲੇ ਦਿਨ ਸੇ ਹੋਇ ਆਏ ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਦਾਤਾ ਪਾਏ ਅਬ ਮੋਹੇ RAM ਜਸੋ ਮਨ ਗਾਇਓ ਭਇਓ ਪ੍ਰਗਾਸ ਸਦਾ ਸੁਖ ਮਨ ਮਹਿ ਸਤ ਗੁਰ ਪੂਰਾ ਪਾਇਓ ਰਹਾਉ ਗੋਣਨ ਨਦਾਨ ਰਿਦ ਭੀਤਰ ਵਸਿਆ ਤਾਂ ਦੂਖ ਭਰਮ ਭਉ ਭਾਗਾ ਭਈ ਪ੍ਰਾਪਤ ਵਸਤ ਅਗੋਚਰ RAM ਨਾਮ ਰੰਗ ਲਾਗਾ ਚਿੰਤ ਅਚਿੰਤਾ ਸੋਚ ਅਸੋਚਾ ਸੋਗ ਲੋਭ ਮੋਹ ਥਾਕਾ ਹਉ ਮੈ ਰੋਗ ਮਿਟੇ ਕਿਰਪਾ ਤੇ ਜਮ ਤੇ ਭਏ ਬਿਬਾਕਾ ਗੁਰ ਕੀ ਟਹਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਕਹੋ ਨਾਨਕ ਜਿਨ ਜਮ ਤੇ ਕਾਢੇ ਤਿਸ ਗੁਰ ਕੈ ਕੁਰਬਾਨੀ ਤਨਾਸਰੀ ਮਹੱਲਾ